ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਗੁਰੂ ਸਾਹਿਬ ਜੀ ਦੇ ਪਾਵਨ ਔਰ ਪਵਿੱਤਰ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਰਹੇ ਹਾਂ। ਆਓ ਕੁਝ ਕੁ ਸਮਾਂ ਹੋਰ ਸਫਲਾ ਕਰੀਏ। ਸਤਿਗੁਰਾਂ ਦੀਆਂ ਕਥਾ ਵਿਚਾਰਾਂ ਲੜੀਵਾਰ ਜੋ ਸੁਖਮਨੀ ਸਾਹਿਬ ਦੀ ਕਥਾ ਚੱਲ ਰਹੀ ਹੈ, ਸਮਾਂ ਹੋ ਗਿਆ। ਆਓ ਹੁਣ ਰਹਿੰਦੀਆਂ ਕਥਾਵਾਂ ਸਰਵਣ ਕਰੀਏ। ਅਸੀਂ ਤੁਸੀਂ ਸਾਰੇ ਮਿਲ ਕੇ ਸਤਿਗੁਰਾਂ ਦਾ ਜਸ ਕਰੀਏ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਮਹਾਰਾਜ ਜਿਹੜੀ ਅੱਜ ਦੀ ਪੌੜੀ ਹੈ ਅਸ਼ਟਪਦੀ ਦੇ ਵਿੱਚ, ਸੋ ਉਹ ਅਸ਼ਟਪਦੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਇਹ ਪੌੜੀ ਦੇ ਵਿੱਚ ਜਿਹੜੀ ਅੱਜ ਦੀ ਪੌੜੀ ਹੈ, ਇਹਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਉਹਨਾਂ ਹੰਕਾਰੀ ਬੰਦਿਆਂ ਦਾ ਜਿਨ੍ਹਾਂ ਨੂੰ ਅਭਿਮਾਨ ਹੋ ਗਿਆ, ਹੰਕਾਰ ਹੋ ਗਿਆ, ਤੇ ਜਿਹੜੇ ਹੰਕਾਰੀ ਹੋ ਗਏ ਉਹਨਾਂ ਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਸਿੱਖਿਆ ਦਿੱਤੀ ਹੈ। ਇਹਦੇ ਵਿੱਚ ਸਤਿਗੁਰੂ ਪਾਤਸ਼ਾਹ ਤੇ ਬਹੁਤਾ ਮਾਣ ਕਰਦੇ ਨੇ, ਕੋਈ ਜ਼ੁਲਮ ਕਰਦਾ, ਕੋਈ ਕਿਸੇ ਤੇ ਜ਼ੁਲਮ ਕਰ ਰਿਹਾ ਹੈ, ਕੋਈ ਕਿਸੇ ਤੇ ਜ਼ੁਲਮ ਕਰ ਰਿਹਾ ਹੈ। ਜੀ ਦੇ ਬਚਨ ਸਾਨੂੰ ਇਸ ਤਰ੍ਹਾਂ ਸਮਝਾਉਂਦੇ ਹਨ, ਕਹੋ ਮਾਨੁਖ ਤੇ ਕਿਆ ਹੋਏ ਆਵੈ, ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਵਿਚਾਰ ਕਰੋ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਦੱਸੋ, ਵਿਚਾਰ ਕਰਕੇ ਦੱਸੋ ਕਿ ਬੰਦਾ ਕੁਛ ਕਰ ਸਕਦਾ ਹੈ? ਮਾਨੁਖ ਉਹ ਮਨੁੱਖ ਤੋਂ, ਬੰਦੇ ਤੋਂ ਕੋਈ ਕੰਮ ਹੋ ਸਕਦਾ ਹੈ? ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਪੁੱਛਿਆ ਸਾਰਿਆਂ ਨੂੰ, ਕਿਸੇ ਤੋਂ ਜਵਾਬ ਨਹੀਂ ਆਇਆ। ਤੇ ਫਿਰ ਜਵਾਬ ਕੀ ਹੋਇਆ? ਸਤਿਗੁਰੂ ਪਾਤਸ਼ਾਹ ਜੀ ਨੇ ਫਿਰ ਉਹ ਜਵਾਬ ਅਗਲੀ ਪੰਕਤੀ ਵਿੱਚ ਲਿਖ ਦਿੱਤਾ। ਪਹਿਲਾਂ ਤੇ ਸਵਾਲ ਕਰ ਦਿੱਤਾ, ਉਹ ਭਾਈ ਮਨੁੱਖ ਤੋਂ ਕੁਝ ਹੋ ਸਕਦਾ ਹੈ? ਬੰਦਾ ਕੁਝ ਕਰ ਸਕਦਾ ਹੈ? ਜਿਹੜਾ ਕਹਿੰਦਾ ਮੈਂ ਇੰਨੀ ਜਾਇਦਾਦ ਤੋਂ ਇੰਨੀ ਬਣਾ ਲਈ, ਤੂੰ ਬਣਾਈ ਤਾਂ ਹੈ ਜੇ ਤੇਰੇ ਵਿੱਚ ਸਵਾਸ ਸੀ ਤਾਂ ਹੀ ਕਮਾਈ ਕਰ ਸਕਿਆ, ਜੇ ਸਵਾਸ ਖਿੱਚ ਲੈਂਦਾ ਤੂੰ ਕਿੱਥੇ ਕਮਾਈ ਕਰਦਾ? ਫਿਰ ਜਿਹੜਾ ਪੈਸਾ ਜੋੜਿਆ, ਜਿਹੜੀ ਜ਼ਮੀਨ ਜੋੜੀ, ਉਹ ਕਿਹਨੇ ਜੋੜੀ? ਉਹ ਤੈਂ ਨਹੀਂ, ਉਹ ਪਰਮਾਤਮਾ ਤੇਰੇ ਵਿੱਚ ਵਸ ਕੇ ਕਰਾਇਆ ਉਹਨੇ। ਤੈਨੂੰ ਸਵਾਸ ਦਿੱਤੇ ਸੀ ਤੇ ਤੂੰ ਮਾਣ ਕਰ ਬੈਠਾ ਉਹ ਸਵਾਸਾਂ ਤੇ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਫਿਰ ਅੱਗੇ ਬਚਨ ਕਰਦੇ ਨੇ, ਜਵਾਬ ਦਿੰਦੇ ਨੇ ਫਿਰ ਇਹ ਗੱਲ ਦਾ। ਕਰ ਸਕਦਾ ਕੋਈ? ਕਹਿੰਦੇ ਨਹੀਂ। ਜਵਾਬ ਇਹੀ ਆਇਆ, ਜੋ ਤਿਸ ਭਾਵੈ ਸੋਈ ਕਰਾਵੈ। ਕਹਿੰਦੇ ਜਿਹੜਾ ਉਹਨੂੰ ਭਾਉਂਦਾ ਹੈ ਉਹੀ ਚੰਗਾ ਹੈ, ਉਹੀ ਹੁੰਦਾ ਹੈ। ਜੋ ਤਿਸ ਭਾਵੈ, ਜੋ ਉਹਨੂੰ ਚੰਗਾ ਲੱਗਦਾ ਹੈ। ਭਾਵੇ ਦਾ ਅਰਥ ਹੈ ਚੰਗਾ ਲੱਗਣਾ, ਭਾਵੇ ਦਾ ਅਰਥ ਹੈ ਚੰਗਾ ਲੱਗਣਾ। ਕਹਿੰਦੇ ਜੋ ਉਹਨੂੰ ਚੰਗਾ ਲੱਗਦਾ ਹੈ, ਜੋ ਉਹਨੂੰ ਠੀਕ ਲੱਗਦਾ ਹੈ, ਸੋਈ ਕਰਾਵੇ। ਕਹਿੰਦੇ ਉਹੀ ਬੰਦੇ ਤੋਂ ਕਰਾ ਲੈਂਦਾ। ਆਖੋ ਸਤਨਾਮ। ਬੰਦਾ ਕਹਿੰਦਾ ਹੈ, ਉਹ ਮੈਂ ਤੇ ਆਹ ਦਿਸ਼ਾ ਵੱਲ ਜਾਣਾ ਹੈ, ਆਹ ਦਿਸ਼ਾ ਦੇ ਵੱਲ ਜਾਣਾ ਮੈਂ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਨਹੀਂ ਜਾ ਸਕਦਾ। ਇਹ ਬਾਣੀ ਆਖ ਰਹੀ ਹੈ। ਸਤਿਗੁਰੂ ਜੀ ਕਹਿੰਦੇ ਮਤਾ ਕਰੈ ਪੂਰਬ ਕੈ ਤਾਈ। ਕਹਿੰਦੇ ਪੂਰਬ ਵੱਲ ਉਂਗਲ ਕਰਕੇ ਚੱਲ ਪਏ ਵੀ ਮੈਂ ਇੱਧਰ ਜਾਣਾ, ਨਹੀਂ ਜਾ ਸਕਦਾ ਜੇ ਉਹਦੀ ਮਰਜ਼ੀ ਨਹੀਂ। ਜੇ ਉਹਦੀ ਮਰਜ਼ੀ ਨਹੀਂ ਤੂੰ ਨਹੀਂ ਜਾ ਸਕਦਾ।
ਮਤਾ ਕਰੈ ਪੂਰਬ ਕੈ ਤਾਈ ਪੱਛਮ ਹੀ ਲੈ ਜਾਤ। ਕਹਿੰਦੇ ਪੱਛਮ ਵੱਲ ਹੀ ਲੈ ਜਾਂਦਾ। ਆਖੋ ਸਤਨਾਮ। ਇਹ ਗੁਰੂ ਦੇ ਵਚਨ ਨੇ, ਕਮਾਏ ਹੋਏ ਵਚਨ ਨੇ ਸਤਿਗੁਰਾਂ ਦੇ। ਇਹ ਨਹੀਂ ਵੀ ਉਪਦੇਸ਼ ਦੇ ਦਿੱਤਾ, ਪਹਿਲਾਂ ਉਹ ਵੇਖੀ ਚੀਜ਼ ਆ ਸਾਇੰਸ ਜਾਂ ਅੱਜ ਦੀਆਂ ਜਿਹੜੀ ਟੈਕਨੋਲੋਜੀ ਨੇ, ਉਹ ਸਭ ਕੁਝ ਜਦੋਂ ਬਣਾਉਂਦੇ ਨੇ ਨਾ, ਪਹਿਲੇ ਨਹੀਂ ਲੋਕਾਂ ਤੱਕ ਪਹੁੰਚਾ ਦਿੰਦੇ। ਆ ਗੱਡੀ ਬਣਦੀ ਹੈ ਨਾ ਨਵੀਂ, ਕੋਈ ਵੀ ਮਾਡਲ ਨਵਾਂ ਆਉਂਦਾ ਗੱਡੀ ਦਾ, ਮੋਟਰਸਾਈਕਲ ਦਾ ਕੋਈ ਮਾਡਲ ਨਵਾਂ ਆਉਂਦਾ, ਪਹਿਲਾਂ ਉਹ ਇੱਕ ਬਣਾ ਕੇ ਨਾ ਉਹ ਜਿਹਾ ਵੇਖਦੇ ਨੇ, ਉਹਨੂੰ ਭਜਾ ਕੇ ਵੇਖਦੇ ਨੇ, ਉਹਨੂੰ ਪੂਰਾ ਵਿੱਚ ਉਹ ਗੱਡੀ ਜਿਹੜੀ ਹੁੰਦੀ ਹੈ ਨਾ ਬੁਲਟ ਪ੍ਰੂਫ ਹੁੰਦੀ ਹੈ ਜਾਂ ਹੋਰ ਇਸ ਤਰ੍ਹਾਂ ਦੀਆਂ ਬਣਾਉਂਦੇ ਨੇ, ਪਹਿਲਾਂ ਉਹਨੂੰ ਮਾਰ ਕੇ ਵੇਖਦੇ ਨੇ ਕੰਧ ਵਿੱਚ ਫੁੱਟਦੀ ਹੈ ਉਹ, ਤੇ ਫਿਰ ਕਈ ਗੱਡੀਆਂ ਤੇ ਗੋਲੀਆਂ ਵੀ ਚਲਾਈਆਂ ਜਾਂਦੀਆਂ ਨੇ, ਬੁਲਟ ਪ੍ਰੂਫ ਹੁੰਦੀ ਹੈ ਜਿਹੜੀ, ਉਹਨੂੰ ਚੈੱਕ ਕੀਤਾ ਜਾਂਦਾ ਬਣਾਉਣ ਤੋਂ ਬਾਅਦ। ਤੇ ਜਦੋਂ ਉਹਨਾਂ ਨੂੰ ਵਿਸ਼ਵਾਸ ਹੋ ਜਾਂਦਾ ਨਾ ਵੀ ਹਾਂ ਇਹ ਫਾਰਮੂਲਾ ਕੰਮ ਕਰ ਗਿਆ, ਇਹ ਸ਼ੀਸ਼ੇ ਵਿੱਚ ਦੀ ਗੋਲੀ ਨਹੀਂ ਲੰਘ ਸਕਦੀ, ਮਾਰ ਕੇ ਵੇਖ ਲਈ, ਫਿਰ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ, ਫਿਰ ਇੱਥੇ ਲਾਂਚ ਕਰਦੇ ਨੇ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਨੇ ਵੀ ਉਹ ਗੱਲਾਂ ਲਾਂਚ ਕਰੀਆਂ ਨੇ ਜਿਹੜੀਆਂ ਆਪਣੇ ਜੀਵਨ ਵਿੱਚ ਕਮਾ ਲਈਆਂ, ਜਿਹੜੀਆਂ ਸੱਚੀਆਂ ਨੇ। ਸਤਿਗੁਰੂ ਜੀ ਕਹਿੰਦੇ ਮਤਾ ਕਰੈ ਪੂਰਬ ਕੈ ਤਾਈ ਪੱਛਮ ਹੀ ਲੈ ਜਾ। ਭਾਈ ਜੇ ਕੋਈ ਮਤਾ ਕਰਕੇ ਚੱਲਦਾ ਵੀ ਮੈਂ ਇੱਧਰ ਜਾਣਾ, ਨਹੀਂ ਜਾ ਸਕਦਾ, ਕਹਿੰਦੇ ਜੇ ਉਹਦੀ ਮਰਜ਼ੀ ਨਹੀਂ ਹੈ ਤੂੰ ਨਹੀਂ ਕਰ ਸਕਦਾ, ਜੇ ਉਹਦਾ ਹੁਕਮ ਨਹੀਂ ਤੂੰ ਨਹੀਂ ਕਰ ਸਕਦਾ। ਸਤਿਗੁਰੂ ਜੀ ਕਹਿੰਦੇ ਇਸ ਕੈ ਜੇ ਬੰਦੇ ਦੇ ਹੱਥ ਵਿੱਚ ਸਭ ਕੁਝ ਹੋਵੇ, ਗੁਰੂ ਸਾਹਿਬ ਜੀ ਕਹਿੰਦੇ ਫਿਰ ਕਿਉਂ ਦਿਨ ਰਾਤ ਭੱਜਿਆ ਫਿਰੇ? ਆਖੋ ਸਤਨਾਮ। ਕਿਉਂ ਫਿਰ ਕਹਿੰਦੇ ਫਿਰ ਤੇ ਸਾਰਾ ਕੁਝ ਹੀ ਲੈ ਲਵੇ। ਜੇ ਬੰਦੇ ਦੇ ਹੱਥ ਵਿੱਚ ਸਭ ਕੁਝ ਹੋਵੇ ਫਿਰ ਤਾਂ ਸਭ ਕੁਝ ਹੀ ਪ੍ਰਾਪਤ ਕਰ ਲਵੇ। ਇਸ ਕੈ ਹਾਥ ਹੋਏ ਤਾਂ ਸਭ ਕੁਛ ਲੈ, ਸਭ ਕੁਛ ਕਹਿੰਦੇ ਪ੍ਰਾਪਤ ਕਰ ਲੈਂਦਾ, ਪ੍ਰਾਪਤ ਕਰ ਸਕਦਾ ਸੀ ਜੇ ਇਹਦੇ ਹੱਥ ਵਿੱਚ ਕੁਛ ਹੁੰਦਾ। ਪਰ ਜੋ ਪ੍ਰਮਾਤਮਾ ਨੇ ਦਿੱਤਾ, ਕਿਸੇ ਨੂੰ ਗਰੀਬੀ ਦੇ ਦਿੱਤੀ, ਕਿਸੇ ਨੂੰ ਅਮੀਰੀ, ਉਹ ਝੱਲਣੀ ਪਏਗੀ। ਇੱਕ ਗੱਲ ਸੱਚ ਜਾਣਿਓ, ਕਈਆਂ ਨੂੰ ਅਮੀਰੀ ਵੀ ਤੰਗ ਕਰਦੀ ਆ। ਆਖੋ ਸਤਨਾਮ। ਵੇਖਦੇ ਆ ਨਾ ਮੋਬਾਈਲਾਂ ਤੇ, ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਆ, ਜ਼ਮੀਨਾਂ ਪਿੱਛੇ ਜ਼ਮੀਨਾਂ ਪਿੱਛੇ ਆਪਣੇ ਭਤੀਜਿਆਂ ਨੂੰ, ਆਪਣੇ ਭਰਾਵਾਂ ਨੂੰ, ਇੱਥੋਂ ਤੱਕ ਆਪਣੇ ਸਕੇ ਭਰਾਵਾਂ ਨੂੰ, ਮਾਤਾ ਪਿਤਾ ਨੂੰ ਵੀ ਕਈ ਵਾਰ ਪੁੱਤਰ ਨੂੰ ਕਤਲ ਕਰ ਦਿੰਦੇ ਨੇ। ਆਪਾਂ ਵੇਖਿਆ ਕਈ ਵਾਰ ਅਮੀਰੀ ਵੀ ਤੰਗ ਕਰਦੀ ਹੈ, ਪਰ ਗਰੀਬੀ ਉਸ ਤੋਂ ਵੀ ਵੱਧ ਤੰਗ ਕਰਦੀ ਹੈ। ਤੇ ਗੁਰਮੁਖ ਪਿਆਰਿਓ, ਪਰ ਇਹ ਦਾਤਾਂ ਦੋਨਾਂ ਇਹ ਪ੍ਰਮਾਤਮਾ ਦੀਆਂ ਨੇ, ਸਿਰ ਮੱਥੇ ਉਹਨਾਂ ਨੂੰ ਪ੍ਰਵਾਨ ਕਰ ਲੈਣਾ ਚਾਹੀਦਾ। ਜੇ ਗਰੀਬੀ ਦਿੱਤੀ ਹੈ ਤਾਂ ਗਰੀਬੀ ਵਿੱਚ ਹੱਸ ਕੇ ਦਿਖਾ ਦੇ, ਜੇ ਅਮੀਰੀ ਦਿੱਤੀ ਹੈ ਤੈਨੂੰ ਤਾਂ ਅਮੀਰੀ ਵਿੱਚ ਹੱਸ ਕੇ ਦਿਖਾ ਦੇ। ਅਮੀਰੀ ਵਿੱਚ ਵੀ ਜਾ ਕੇ ਰੋ ਨਾ, ਹੱਸ ਕੇ ਦਿਖਾ ਦੇ। ਗਰੀਬੀ ਵਿੱਚ ਜਾ ਕੇ ਵੀ ਕਹਿੰਦੇ ਰੋ ਨਾ, ਹੱਸ ਕੇ ਵਿਖਾ। ਜਿੱਥੇ ਤੈਨੂੰ ਰੱਖਿਆ ਉੱਥੇ ਰਹਿ ਕੇ ਖੁਸ਼ ਹੋ ਕੇ ਦਿਖਾ। ਜੋ ਤਿਸ ਭਾਵੈ ਸੋਈ ਕਰੇ, ਜੋ ਉਹਨੂੰ ਚੰਗਾ ਲੱਗਦਾ ਭਾਈ ਹੁੰਦਾ ਉਹੀ ਹੈ। ਜੋ ਤਿਸ ਭਾਵੈ ਸੋਈ ਕਰੇ। ਇੱਕ ਇਸੇ ਤਰ੍ਹਾਂ ਨਾਸਤਕ ਸੀ, ਉਹ ਨਾਸਤਕ ਉਹਨੇ ਕਦੇ ਪ੍ਰਮਾਤਮਾ ਨੂੰ ਨਹੀਂ ਸੀ ਮੰਨਿਆ। ਬਾਣੀ ਵਿੱਚ ਆਉਂਦਾ ਨਾਸਤਕਾਂ ਨੂੰ ਵੀ ਉਹ ਪ੍ਰਮਾਤਮਾ ਪਾਲਦਾ। ਆਪ ਜੀ ਨੇ ਪਿੱਛੇ 2 ਦਿਨ ਜੋ ਕਥਾ ਸਰਵਣ ਕੀਤੀ ਹੈ, ਉਹਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਵੀ ਉਹ ਹਰ ਇੱਕ ਦੀ ਰੱਖਿਆ ਕਰਦਾ, ਉਹ ਹਰ ਇੱਕ ਨੂੰ ਪਾਲਦਾ, ਹਰ ਇੱਕ ਨੂੰ ਰੋਜੀ ਦਿੰਦਾ। ਸਾਡੇ ਵਾਸਤੇ ਉਹ ਕੰਮ ਮਾੜਾ ਹੋ ਸਕਦਾ, ਪਰ ਪਰਮਾਤਮਾ ਵਾਸਤੇ ਉਹ ਚੰਗਾ ਹੈ। ਮੱਖੀ ਹੈ, ਮੱਖੀ ਇੱਕ ਆ ਪਿਛਲੇ ਸਮਿਆਂ ਦੇ ਵਿੱਚ ਇੱਲਾਂ ਹੁੰਦੀਆਂ, ਉਹ ਵਿਸ਼ਟਾ ਖਾਂਦੀਆਂ, ਉਹ ਵਾਹਿਗੁਰੂ ਉਹ ਮਾਸ ਖਾਂਦੀਆਂ ਮਰੇ ਹੋਏ ਪਸ਼ੂ। ਹੁਣ ਉੱਥੋਂ ਦੀ ਨੱਕ ਢੱਕ ਕੇ ਲੰਘਿਆ ਜਾਂਦਾ ਜਿੱਥੇ ਮਰਿਆ ਹੋਇਆ ਪਸ਼ੂ ਹੋਵੇ, ਤੇ ਉਹ ਖਾ ਰਹੀਆਂ ਨੇ। ਸਾਨੂੰ ਬੁਰਾ ਲੱਗਦਾ, ਪਰ ਪ੍ਰਮਾਤਮਾ ਨੇ ਉਹਨਾਂ ਦੀ ਵੀ ਡਿਊਟੀ ਲਾਈ ਹੈ ਵੀ ਤੁਸੀਂ ਸਫਾਈ ਕਰਨੀ ਹੈ। ਆਖੋ ਸਤਨਾਮ। ਉਹਨਾਂ ਦੀ ਵੀ ਉਹ ਜੀਵਾਂ ਦੀ ਡਿਊਟੀ ਲਾਈ ਹੈ, ਉਹਨਾਂ ਦੀ ਖੁਰਾਕ ਬਣਾ ਦਿੱਤੀ, ਉਹ ਮੱਖੀਆਂ ਦੀ ਖੁਰਾਕ ਬਣਾ ਦਿੱਤੀ ਗੰਦਗੀ। ਇਸੇ ਤਰ੍ਹਾਂ ਇੱਲਾਂ ਦੀ ਖੁਰਾਕ ਬਣਾ ਦਿੱਤੀ, ਉਹ ਜਿਹੜਾ ਮਰਿਆ ਹੋਇਆ ਪਸ਼ੂ ਜਿੱਥੋਂ ਦੀ ਬੰਦਾ ਨਹੀਂ ਲੰਘ ਸਕਦਾ ਉੱਥੋਂ ਦੀ ਉੱਥੇ ਉਹ ਖਾ ਰਹੀਆਂ ਨੇ ਉਹਨੂੰ। ਉਹ ਪ੍ਰਮਾਤਮਾ ਨੇ ਡਿਊਟੀ ਲਾ ਦਿੱਤੀ, ਵਾਹਿਗੁਰੂ ਨੇ ਡਿਊਟੀ। ਸਾਡੇ ਵਾਸਤੇ ਮਾੜਾ ਹੋ ਸਕਦਾ ਪਰ ਉਹਦੇ ਵਾਸਤੇ ਮਾੜਾ ਨਹੀਂ ਹੈ।
ਬੰਦਾ ਉਹ ਚੰਗੀ ਐਸ਼ ਕਰਦਾ ਹੈ, ਉਹ ਚੰਗਾ ਇਸ ਤਰ੍ਹਾਂ ਰਹਿੰਦਾ ਹੈ, ਚੰਗਾ ਸਭ ਕੁਝ ਹੈ ਉਹਦੇ ਕੋਲ। ਸਾਡੇ ਵਾਸਤੇ ਚੰਗਾ ਹੋ ਸਕਦਾ ਹੈ, ਸਾਡੇ ਵਾਸਤੇ ਉਹ ਚੰਗਾ ਹੋ ਸਕਦਾ, ਪਰ ਉਹਦੇ ਵਾਸਤੇ ਉਹਦੀ ਨਿਗਾਹ ਵਿੱਚ ਉਹ ਮਾੜਾ ਹੈ, ਪਰਮਾਤਮਾ ਦੀ ਨਿਗਾਹ ਵਿੱਚ ਉਹ ਮਾੜਾ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਅਣਜਾਣਤ ਵਿਖਿਆ ਮਹਿ ਰਚੈ, ਜੇ ਜਾਣਤ ਆਪਣ ਆਪ ਬਚੈ। ਗੱਲ ਇੱਕ ਨਾਸਤਕ ਦੀ ਚੱਲੀ ਸੀ, ਇੱਕ ਨਾਸਤਕ ਸੀ ਬਿਲਕੁਲ, ਉਹ ਕਹਿੰਦੇ ਪ੍ਰਮਾਤਮਾ ਨੂੰ ਨਹੀਂ ਸੀ ਮੰਨਦਾ। ਇੱਕ ਮਹਾਂਪੁਰਖਾਂ ਦੇ ਨਾਲ ਉਹ ਮਹਾਂਪੁਰਖ ਤੁਰੇ ਆਉਂਦੇ ਨੇ ਰਸਤੇ ਦੇ ਵਿੱਚ, ਉਹਨਾਂ ਨਾਲ ਜਿਰ੍ਹਾ ਕਰਨ ਲੱਗ ਪਿਆ। ਨਾਸਤਕ ਤੁਰਿਆ ਆਉਂਦਾ ਉਧਰੋਂ, ਉਧਰੋਂ ਇੱਕ ਮਹਾਤਮਾ ਤੁਰਿਆ ਆਉਂਦਾ। ਉਹ ਜਦੋਂ ਮਿਲੇ ਨਾ, ਕ੍ਰਾਸ ਹੋਇਆ ਦੋਨਾਂ ਦਾ, ਉਹ ਮਿਲੇ ਤਾਂ ਨਾਸਤਕ ਨੇ ਰੋਕ ਲਿਆ ਮਹਾਤਮਾ ਨੂੰ, ਕਹਿੰਦੇ ਤੁਸੀਂ ਆਖਦੇ ਹੋ ਵੀ ਪ੍ਰਮਾਤਮਾ ਨੇ ਦਾਣੇ ਦਾਣੇ ਤੇ ਮੋਹਰ ਲਾਈ ਹੋਈ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਆਖਦੇ ਨੇ ਦਾਣੇ ਦਾਣੇ ਤੇ ਹਰ ਇੱਕ ਜੀਵ ਦੀ ਮੋਹਰ ਲੱਗੀ ਹੋਈ ਹੈ। ਸਾਡੇ ਵਾਸਤੇ ਉਹ ਵੇਸਟ ਹੋ ਗਿਆ ਹੋਣਾ ਦਾਣਾ, ਆਪਾਂ ਸੁੱਟ ਦਿੰਦੇ ਹਾਂ ਕਈ ਵਾਰ, ਕਣਕ ਖਰਾਬ ਹੋ ਗਈ ਸੁੱਟ ਦਿੱਤੀ, ਹੋਰ ਚੀਜ਼ ਖਰਾਬ ਹੋ ਗਈ ਸੁੱਟ, ਉਹ ਅਸੀਂ ਸੁੱਟ ਦਿੰਦੇ ਹਾਂ, ਪਰ ਉਹ ਦਾਣਾ ਉਹ ਕਿਸੇ ਦਾ ਖਾਣਾ ਹੈ, ਉਹ ਫਿਰ ਵੀ ਉਹ ਜਾ ਕੇ ਕਿਸੇ ਜੀਵ ਜੰਤੂਆਂ ਨੇ ਖਾਣਾ ਹੁੰਦਾ, ਕਿਉਂਕਿ ਦਾਣੇ ਦਾਣੇ ਤੇ ਸਾਰੇ ਮੋਹਰ ਲੱਗੀ ਹੋਈ ਹੈ। ਇਹ ਗੱਲ ਉਹ ਨਾਸਤਕ ਬੰਦਾ ਨਹੀਂ ਸੀ ਮੰਨਦਾ। ਕੋਲੋਂ ਦੀ ਲੰਘਣ ਲੱਗਿਆ, ਕਹਿੰਦੇ ਜੀ ਤੁਸੀਂ ਆਖਦੇ ਹੁੰਦੇ ਹੋ ਵੀ ਦਾਣੇ ਦਾਣੇ ਤੇ ਮੋਹਰ ਹੈ, ਮੈਂ ਨਹੀਂ ਇਹ ਗੱਲ ਮੰਨਦਾ। ਤੇ ਗੁਰਮੁਖ ਪਿਆਰਿਓ, ਮਹਾਂਪੁਰਖ ਆਖਣ ਲੱਗੇ ਤੁਹਾਨੂੰ ਮਨਾ ਕੇ ਵੀ ਅਸੀਂ ਕੀ ਲੈਣਾ, ਕਿਉਂਕਿ ਬਾਣੀ ਦਾ ਪਹਿਲੀ ਵਚਨ ਆ ਗਿਆ, ਮੂਰਖੈ ਨਾਲ ਨਾ ਲੂਝੀਐ। ਮੂਰਖ ਬੰਦੇ ਨਾਲ ਉਲਝਣਾ ਨਹੀਂ ਚਾਹੀਦਾ। ਪਰ ਉਹ ਉਸ ਵਕਤ ਉਹਨੂੰ ਫਿਰ ਨਸੀਹਤ ਦੇਣ ਵਾਸਤੇ, ਉਹਨੂੰ ਸਿੱਖਿਆ ਦੇਣ ਵਾਸਤੇ ਮਹਾਂਪੁਰਖਾਂ ਨੇ ਸੋਚਿਆ ਵੀ ਸ਼ਾਇਦ ਸੁਧਰੀ ਜਾਵੇ, ਕਿਉਂਕਿ ਨਾਸਤਕ ਬੰਦਿਆਂ ਤੇ ਵੀ ਮਹਾਂਪੁਰਖ ਨਜ਼ਰ ਮਾਰ ਦਿੰਦੇ ਨੇ, ਮਿਹਰ ਦੀ ਨਜ਼ਰ। ਗੁਰੂ ਸਾਹਿਬ ਜੀ ਨਾਸਤਕ ਬੰਦਿਆਂ ਤੇ ਵੀ ਮਿਹਰ ਦੀ ਨਜ਼ਰ ਮਾਰ ਦਿੰਦੇ ਨੇ, ਸੱਜਣ ਠੱਗ ਵਰਗਿਆਂ ਤੇ, ਭੂਮੀਏ ਚੋਰ ਵਰਗਿਆਂ ਤੇ। ਕੱਲ੍ਹ ਵੀ ਸਰਵਣ ਕੀਤਾ ਸੀ ਆਪ ਜੀ ਨੇ, ਉਹ ਮਾੜਿਆਂ ਤੇ ਵੀ ਨਿਗਾਹ ਫੇਰ ਗਏ ਪ੍ਰਮਾਤਮਾ ਵਾਹਿਗੁਰੂ। ਗੁਰੂ ਸਾਹਿਬ ਜੀ ਜਦੋਂ ਨਜ਼ਰ ਮਾਰਨੀ ਹੈ, ਉਹ ਨਹੀਂ ਵੇਖਦੇ ਇਹ ਨਾਸਤਕ ਹੈ, ਉਹ ਤੇ ਕਹਿੰਦੇ ਖੋਟੇ ਕੋ ਖਰਾ ਕਰੇ, ਉਹ ਕਹਿੰਦੇ ਖੋਟੇ ਨੂੰ ਖਰਾ ਕਰ ਦਿੰਦੇ ਨੇ ਜਦੋਂ ਉਹਦੀ ਨਜ਼ਰ ਵੱਜਦੀ ਹੈ।
ਕਹਿੰਦੇ ਨੇ ਲੋਹਿਓਂ ਹੋਇਓ ਲਾਲ, ਕਹਿੰਦੇ ਲੋਹੇ ਤੋਂ ਲਾਲ ਹੋ ਜਾਂਦਾ, ਸੋਨਾ ਹੋ ਜਾਂਦਾ ਜਦੋਂ ਨਜ਼ਰ ਵੱਜਦੀ ਹੈ। ਉਹਨੇ ਇਹ ਨਹੀਂ ਵੇਖਣਾ ਇਹ ਵੀ ਵਧੀਆ ਬੰਦੇ ਨੂੰ ਹੀ, ਜਿਹੜਾ ਕੋਈ ਚੰਗਾ ਭਗਤੀ ਭਾਵ ਵਾਲਾ ਜੀਵਨ ਤੋਂ ਵੀ ਉਸੇ ਨੂੰ ਪਤਾ ਨਹੀਂ ਪ੍ਰਬਲਤਾ ਦੇਣੀ ਹੈ। ਇਹ ਨਹੀਂ ਪਤਾ ਨਾਸਤਕ ਬੰਦੇ ਤੇ ਨਜ਼ਰ ਪੈ ਜਾਵੇ ਤੇ ਉਹਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਦੁਨੀਆ ਦਾ ਮਹਾਤਮਾ ਬਣਾ ਦੇ। ਹੁਣ ਉਹ ਕਹਿੰਦਾ ਵੀ ਮੈਂ ਨਹੀਂ ਮੰਨਦਾ ਇਹ ਗੱਲ ਨੂੰ ਵੀ ਦਾਣੇ ਦਾਣੇ ਤੇ ਸਾਰਿਆਂ ਦੀ ਮੋਹਰ ਲੱਗੀ ਹੈ, ਵੀ ਪ੍ਰਮਾਤਮਾ ਸਭ ਨੂੰ ਖਾਣ ਨੂੰ ਦਿੰਦਾ, ਸਭ ਦੀ ਨਾਂ ਲਿਖਿਆ ਵੀ ਮੈਂ ਨਹੀਂ ਇਹ ਗੱਲ ਮੰਨਦਾ, ਜੇ ਆਪਾਂ ਕਮਾਵਾਂਗੇ ਤਾਂ ਖਾਵਾਂਗੇ। ਇਹ ਗੱਲ ਸਹੀ ਹੈ ਵੀ ਆਪਾਂ ਕਮਾਈ ਜ਼ਰੂਰ ਕਰਨੀ ਚਾਹੀਦੀ ਹੈ, ਇਹ ਗੱਲ ਇੱਧਰ ਨਾ ਲੈ ਜਾਣੀ ਵੀ ਵਿਹਲੇ ਬਹਿ ਕੇ ਸਭ ਕੁਝ ਮਿਲ ਜਾਵੇਗਾ। ਵਿਚਾਰ ਹੈ ਵੀ ਖਾਣੇ ਤੇ ਭਾਵੇਂ ਤੂੰ ਖਰੀਦ ਕੇ ਲੈ ਕੇ ਆਵੇਂ, ਉਹ ਤੇ ਵੀ ਮੋਹਰ ਲੱਗੀ ਹੋਈ ਹੈ, ਬੇਸ਼ੱਕ ਉਹ ਤੇਰੇ ਕਰਮਾਂ ਵਿੱਚ ਨਹੀਂ ਹੈ, ਉਹ ਕਿਸੇ ਦੇ ਕਰਮਾਂ ਵਿੱਚ ਹੈ। ਉਹ ਕਿਸੇ ਜੀਵ ਜੰਤੂ ਦੇ ਜੇ ਸੁੱਟ ਦਵੇਂਗਾ ਨਾ ਖਰਾਬ ਹੋ ਜਾਵੇਗੀ, ਉਹ ਜੀਵ ਜੰਤੂ ਖਾ ਜਾਂਦੇ ਨੇ। ਜਦੋਂ ਬਿਲਕੁਲ ਗਲ ਜਾਂਦੀ ਹੈ ਉਹ ਚੀਜ਼ ਪਈ ਪਈ ਕੀੜੇ ਖਾ ਜਾਂਦੇ ਨੇ। ਮੋਹਰ ਤੇ ਲੱਗੀ ਹੈ ਨਾ ਕਿਸੇ ਨਾ ਕਿਸੇ ਜੀਵ ਦੀ। ਜਦੋਂ ਬਹੁਤੀ ਉਹ ਵਿਗੜ ਜਾਵੇ, ਸੁੰਡ ਪੈ ਜਾਂਦੇ ਨੇ ਉਹਦੇ ਵਿੱਚ, ਫਿਰ ਉਹ ਜਿਹਨੂੰ ਕਿਰਮ ਆਖਦੇ ਆ, ਉਹ ਕਿਰਮ ਪੈਦਾ ਕਰਦੇ ਆ, ਫਿਰ ਉਹ ਕਿਰਮ ਖਾਂਦੇ ਨੇ। ਫਿਰ ਉਹ ਕਹਿੰਦਾ ਜੀ ਮੈਂ ਨਹੀਂ ਇਹ ਗੱਲ ਮੰਨਦਾ। ਤੇ ਉਹ ਛੱਲੀ ਚੱਬ ਰਿਹਾ ਸੀ, ਛੱਲੀ ਚੱਬ ਰਿਹਾ ਤਾਂ ਇਧਰੋਂ ਮਹਾਂਪੁਰਖ ਉਹ ਮਿਹਰ ਦੀ ਨਜ਼ਰ ਨਾਲ ਵੇਖਿਆ ਤੇ ਉਹਦੇ ਹੱਥ ਵਿੱਚ ਜਿਹੜੀ ਛੱਲੀ ਸੀ ਨਾ, ਉਹਦੇ ਵਿੱਚ ਇੱਕ ਦਾਣਾ ਸੀ, ਉਹਨੂੰ ਹੱਥ ਲਾ ਕੇ, ਉਹ ਅਲੱਗ ਰੰਗ ਦਾ ਸੀ ਥੋੜ੍ਹਾ ਜਿਹਾ, ਉਹਨੂੰ ਹੱਥ ਲਾ ਕੇ ਉਹਨੂੰ ਇਸ਼ਾਰਾ ਵੱਲ ਕਰਕੇ ਉਹਦੇ ਵੱਲ ਉਂਗਲ ਕਰਕੇ ਕਹਿੰਦੇ ਮਹਾਂਪੁਰਖ ਕਹਿੰਦੇ ਲੈ ਜਿਹੜੀ ਤੇਰੇ ਹੱਥ ਵਿੱਚ ਆ ਛੱਲੀ ਹੈ ਨਾ, ਆਹ ਦਾਣਾ ਤੇਰੇ ਕਰਮਾਂ ਵਿੱਚ ਨਹੀਂ ਹੈ। ਆਖੋ ਸਤਨਾਮ। ਆਹ ਦਾਣਾ ਤੇਰੇ ਕਰਮਾਂ ਵਿੱਚ ਨਹੀਂ। ਉਹ ਕਹਿੰਦਾ ਲੈ ਇਦਾਂ ਕਿਵੇਂ ਹੋ ਸਕਦਾ, ਹੱਥ ਵਿੱਚ ਛੱਲੀ ਹੈ ਮੇਰੇ ਸਾਹਮਣੇ ਹੈ, ਲੈ ਪਹਿਲਾਂ ਮੈਂ ਇਸੇ ਨੂੰ ਖਾ ਲੈਣਾ। ਆਖੋ ਸਤਨਾਮ। ਪਹਿਲਾਂ ਉਸੇ ਨੂੰ ਖਾਣ ਲੱਗ ਪਿਆ। ਛੱਲੀ ਘੁਮਾ ਕੇ ਜਦੋਂ ਉਹਨੇ ਉਹ ਕਈ ਦਾਣਿਆਂ ਤੇ ਉਹਨੇ ਬੁਰਕੀ ਵੱਢੀ ਨਾ, ਤਾਂ ਗੁਰਮੁਖ ਪਿਆਰੇ ਉਹਨੂੰ ਹੱਥੂ ਆ ਗਿਆ ਤੇ ਹੱਥੂ ਆਉਣ ਕਰਕੇ ਖੰਘ ਆਈ ਤੇ ਖੰਘ ਦੇ ਨਾਲ ਉਹ ਦਾਣੇ ਜਿਹੜੇ ਸੀ ਮੂੰਹ ਦੇ ਵਿੱਚੋਂ ਨਿਕਲ ਗਏ।
ਤੇ ਗੁਰਮੁਖ ਪਿਆਰੇ, ਉੱਥੇ ਇੱਕ ਚੋਗਾ ਚੁਗ ਰਹੀ ਸੀ ਕਹਿੰਦੇ ਮੁਰਗੀ, ਭੱਜ ਕੇ ਆ ਕੇ ਕਹਿੰਦੇ ਉਹਨੇ ਦਾਣਾ ਚੁਗ ਲਿਆ। ਆਖੋ ਸਤਨਾਮ। ਹੈਰਾਨ ਹੋ ਗਿਆ, ਕਹਿੰਦਾ ਮਹਾਂਪੁਰਖੋ ਇਹ ਗੱਲ ਸੱਚ ਹੈ ਵੀ ਦਾਣੇ ਦਾਣੇ ਤੇ ਮੋਹਰ ਲੱਗੀ ਹੋਈ ਹੈ। ਹੁਣ ਇਹੀ ਗੱਲ ਗੁਰੂ ਸਾਹਿਬ ਜੀ ਸੁਖਮਨੀ ਸਾਹਿਬ ਦੇ ਵਿੱਚ ਸਮਝਾਉਂਦੇ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜੋ ਤਿਸ ਭਾਵੈ ਸੋਈ ਕਰਾਵੇ। ਜੋ ਉਹਨੂੰ ਚੰਗਾ ਲੱਗਦਾ ਉਹੀ ਹੁੰਦਾ ਹੈ। ਇੱਥੇ ਸੁਖਮਨੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ, ਜੋ ਤਿਸ ਭਾਵੈ ਸੋਈ ਕਰੇ, ਅਣਜਾਣਤ ਵਿਖਿਆ ਮਹਿ ਰਚੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜੋ ਉਹਨੂੰ ਚੰਗਾ ਲੱਗਦਾ ਉਹ ਹੁੰਦਾ ਹੈ। ਅਣਜਾਣਤ ਵਿਖਿਆ ਮਹਿ ਰਚੈ, ਨਾ ਜਾਣਦਾ ਹੋਇਆ। ਅਣਜਾਣਤ ਉਹਨੂੰ ਕਹਿੰਦੇ ਨੇ ਜਿਹਨੂੰ ਜਾਣਕਾਰੀ ਨਾ ਹੋਵੇ, ਉਹਨੂੰ ਅਣਜਾਣਤ, ਜਿਹਨੂੰ ਅਣਜਾਣ ਕਹਿੰਦੇ ਆਪਾਂ, ਪੂਰੀ ਜਾਣਕਾਰੀ ਨਹੀਂ ਹੈ, ਨਾ ਜਾਣਦਾ ਹੋਵੇ। ਵਿਖਿਆ ਮਹਿ ਰਚੈ, ਵਿਖਿਆ ਕਹਿੰਦੇ ਨੇ ਜ਼ਹਿਰ, ਮਾਇਆ ਨੂੰ ਵੀ ਕਹਿ ਦਿੰਦੇ ਨੇ। ਤੇ ਕਹਿੰਦੇ ਨੇ ਮੂਰਖਤਾ ਦੇ ਕਾਰਨ ਬੰਦਾ ਅਣਜਾਣ ਪੁਣੇ ਦੇ ਵਿੱਚ ਕਹਿੰਦੇ ਜ਼ਹਿਰ ਨਾਲ ਹੀ ਮਿਲਿਆ ਬੈਠਾ। ਆਖੋ ਸਤਨਾਮ। ਜ਼ਹਿਰ ਦੇ ਨਾਲ ਹੀ ਕਹਿੰਦੇ ਮਿਲਿਆ ਬੈਠਾ, ਅਣਜਾਣ ਹੈ ਤਾਂ ਕਰਕੇ ਅਣਜਾਣਤ, ਅਣਜਾਣਤ ਕਹਿ ਰਹੇ ਨੇ ਗੁਰੂ ਸਾਹਿਬ ਜੀ ਸਾਨੂੰ। ਕਹਿੰਦੇ ਐ ਲੋਗੋ ਤੁਸੀਂ ਅਣਜਾਣਤ ਹੋ, ਅਣਜਾਣਤ ਵਿਖਿਆ ਮਹਿ ਰਚੈ। ਇਹ ਵਿਖਿਆ ਦੇ ਵਿੱਚੋਂ ਕੋਈ ਨਿਕਲ ਸਕਿਆ ਨਹੀਂ, ਤੇ ਇਹ ਵਿਖਿਆ ਸਾਨੂੰ ਚੰਗੀ ਲੱਗਦੀ ਹੈ, ਜਿਵੇਂ ਮੱਖੀ ਨੂੰ ਗੰਦਗੀ ਚੰਗੀ ਲੱਗਦੀ ਹੈ, ਇੱਲ ਨੂੰ ਉਹ ਮਰਿਆ ਪਸ਼ੂ ਚੰਗਾ ਲੱਗਦਾ ਹੈ। ਇਸੇ ਤਰ੍ਹਾਂ ਸਾਨੂੰ ਵੀ ਉਹ ਚੀਜ਼ਾਂ ਚੰਗੀਆਂ ਲੱਗਣ ਲੱਗ ਪਈਆਂ ਜਿਹੜੀਆਂ ਵਿਖਿਆ ਦੇ ਸਮਾਨ ਨੇ, ਜਿਹੜੀਆਂ ਜ਼ਹਿਰ ਦੇ ਸਮਾਨ ਨੇ। ਕਹਿੰਦੇ ਅਣਜਾਣਤ ਵਿਖਿਆ ਮਹਿ ਰਚੈ, ਕਹਿੰਦੇ ਮਨੁੱਖ ਅਣਜਾਣ ਹੈ, ਉਹ ਜ਼ਹਿਰ ਨੂੰ ਹੀ ਅੰਮ੍ਰਿਤ ਸਮਝੀ ਜਾ ਰਿਹਾ। ਆਖੋ ਸਤਨਾਮ। ਜੇ ਜਾਣਤ ਆਪਣ ਆਪ ਬਚੈ, ਉਹ ਜੇ ਜਾਣਕਾਰ ਹੋਵੇ ਕਹਿੰਦੇ ਬਚਿਆ ਨਾ ਰਹੇ। ਜੇ ਜਾਣਤ, ਜੇ ਜਾਣਦਾ ਹੋਵੇ ਆਪਣ ਆਪ ਬਚੈ, ਕਹਿੰਦੇ ਆਪਣੇ ਆਪ ਨੂੰ ਬਚਾ ਨਾ ਲਵੇ। ਫਿਰ ਕਿਉਂ ਨਹੀਂ ਬਚਾ ਸਕਿਆ? ਕਿਉਂਕਿ ਅਣਜਾਣ ਹੈ। ਭਰਮੇ ਭੂਲਾ ਦੈ ਦਿਸ ਧਾਵੈ। ਸਤਿਗੁਰੂ ਜੀ ਕਹਿੰਦੇ ਨੇ ਭਰਮ ਕਰਕੇ ਨਾ, ਭਰਮ ਕਰਕੇ ਭੁੱਲਿਆ ਫਿਰਦਾ, ਭੱਜਿਆ ਫਿਰਦਾ ਹੈ। ਭਰਮ।
ਹੋ ਜਾਵੇ, ਉਧਰੋਂ ਫਾਇਦਾ ਹੋ ਜਾਵੇ। ਬਸ ਮਾਇਆ ਦੇ ਵਿੱਚ ਹੀ ਉਲਝਿਆ ਫਿਰਦਾ ਹੈ। ਆਨੰਦ ਨਾਲ ਜਿਹੜਾ ਉਹ ਆਨੰਦ ਦੇ ਦਿਨ ਲੱਭਦਾ ਰਹਿੰਦਾ, ਪਰ ਆਪਣੇ ਜਿਹੜੇ ਪਿਛਲੇ ਆਨੰਦ ਦੇ ਦਿਨ ਹੁੰਦੇ ਨੇ ਉਹ ਵੀ ਗਵਾ ਲੈਂਦਾ। ਆਖੋ ਸਤਨਾਮ। ਜਿਵੇਂ ਇੱਕ ਮਿਰਗ ਉਹ ਧੁੱਪ 'ਚ ਵੇਖਦਾ, ਰੇਤਾ ਚਮਕਦਾ, ਉਹਨੂੰ ਇਦਾਂ ਹੁੰਦਾ ਵੀ ਪਾਣੀ ਹੈ, ਉੱਥੇ ਜਾ ਕੇ ਪਿਆਸ ਬੁਝੇਗੀ। ਉਹ ਛਾਲਾਂ ਮਾਰਦਾ ਜਾਂਦਾ, ਭੱਜਿਆ ਜਾਂਦਾ, ਜਾਣ ਸਾਰ ਪਾਣੀ ਪੀਵਾਂਗੇ, ਪਰ ਕੀ ਵੇਖਦਾ ਉੱਥੇ ਤੇ ਰੇਤ ਹੈ। ਉਹਨੂੰ ਫਿਰ ਅੱਗੇ ਹੋਰ ਵੇਖਦਾ ਵੀ ਉਹ ਅੱਗੇ ਹੈ, ਕਿਉਂਕਿ ਉਹ ਰੇਤਾ ਫੇਰ ਅੱਗੇ ਚਮਕਦਾ। ਉਹ ਫੇਰ ਟਿੱਬਿਆਂ ਵਿੱਚ ਭੱਜਿਆ ਫਿਰਦਾ, ਪਰ ਉੱਥੇ ਜਾ ਕੇ ਵੀ ਉਹਦੇ ਕੁਛ ਹੱਥ ਨਹੀਂ ਆਉਂਦਾ, ਕਿਉਂਕਿ ਉਹ ਵੀ ਰੇਤ ਚਮਕ ਰਹੀ ਹੈ। ਟਿੱਬਿਆਂ ਵਿੱਚ ਹੀ ਮਰ ਜਾਂਦਾ ਪਾਣੀ ਨੂੰ ਲੱਭਦਾ ਲੱਭਦਾ। ਕਦੇ ਬੰਦਾ ਵੀ ਇਦਾਂ ਹੀ ਹੈ, ਬਸ ਲੱਭਦਾ ਲੱਭਦਾ ਮਰ ਜਾਂਦਾ। ਕਦੇ ਸੋਚਦਾ ਬਸ ਹੁਣ ਤੇ ਪੜ੍ਹ ਲਿਖ ਕੇ ਵਿਆਹ ਕਰਾ ਲਈਏ, ਫਿਰ ਸ਼ਾਇਦ ਸੁੱਖ ਮਿਲ ਜਾਵੇ। ਵਿਆਹ ਹੋ ਗਿਆ, ਸ਼ਾਇਦ ਬੱਚੇ ਹੋ ਜਾਣ ਫਿਰ ਸੁੱਖ ਮਿਲ ਜਾਵੇ। ਬੱਚੇ ਵੀ ਹੋ ਗਏ, ਫਿਰ ਉਦੋਂ ਵੱਧ ਹੋਰ ਦੁਖੀ ਹੋ ਗਿਆ, ਕਬੀਲਦਾਰੀ ਹੋਰ ਵੱਧ ਗਈ, ਮਨ ਹੋਰ ਫੈਲ ਗਿਆ। ਉਹ ਕਹਿੰਦੇ ਨੇ ਫਿਰ ਅੱਗੇ ਜਾ ਕੇ ਕਹਿੰਦਾ ਵੀ ਸ਼ਾਇਦ ਪੁੱਤ ਨੂੰ ਵਿਆਹ ਦਈਏ, ਸ਼ਾਇਦ ਤਾਂ ਸੁੱਖ ਮਿਲੇ। ਉਹਨੂੰ ਵਿਆਹ ਦਿੰਦਾ, ਪਰ ਫਿਰ ਵੀ ਨਹੀਂ ਸੁੱਖ ਮਿਲਦਾ। ਫਿਰ ਸੋਚਦਾ ਪੋਤਿਆਂ ਵਾਲੇ ਹੋ ਕੇ ਚਲੋ ਪੋਤੇ ਸੁੱਖ ਦੇ ਦੇਣਗੇ, ਪਰ ਫਿਰ ਵੀ ਨਹੀਂ, ਪੋਤਿਆਂ ਤੋਂ ਸੁੱਖ ਵੀ ਨਹੀਂ ਮਿਲਦਾ। ਇਸੇ ਤਰ੍ਹਾਂ ਮਿਰਗ ਦੀ ਤਰ੍ਹਾਂ ਮਿਰਗ ਸੋਚਦਾ ਉੱਥੇ ਪਾਣੀ ਹੈ, ਉੱਥੇ ਪਾਣੀ ਹੈ, ਸ਼ਾਇਦ ਪਿਆਸ ਬੁਝ ਜਾਏ। ਬੰਦਾ ਸੋਚਦਾ ਇੱਥੇ ਜਾ ਕੇ ਸੁੱਖ ਮਿਲੇ, ਇੱਥੇ ਮਿਲੇ, ਭਰਮਾਂ ਵਿੱਚ ਹੀ ਫਿਰਦਾ ਰਹਿੰਦਾ ਕਹਿੰਦੇ ਸਾਰੀ ਉਮਰ। ਇਹ ਗੱਲ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਆਖਦੇ ਨੇ, ਭਰਮੇ ਭੂਲਾ, ਭਰਮਾਂ ਵਿੱਚ ਭੁੱਲਿਆ ਫਿਰਦਾ, ਉਹ ਰੱਬ ਨੂੰ ਤੇ ਭੁੱਲਿਆ ਫਿਰਦਾ ਜਿਹਨੇ ਸੁੱਖ ਦੇਣਾ, ਜਿਹਤੋਂ ਆਨੰਦ ਪ੍ਰਾਪਤ ਹੋਣਾ, ਉਹਨੂੰ ਤੇ ਵਿਸਾਰ ਦਿੱਤਾ। ਭਰਮੇ ਭੂਲਾ ਦਹਿ ਦਿਸ ਧਾਵੈ, ਦਹਿ ਦਿਸ, ਆਪਾਂ ਤੇ ਚਾਰ ਦਿਸ਼ਾਂ ਜਾਣਦੇ ਆ ਨਾ ਵੀ ਚਾਰ ਦਿਸ਼ਾਵਾਂ ਨੇ, ਉੱਤਰ, ਪੂਰਬ, ਪੱਛਮ, ਦੱਖਣ, ਚਾਰ ਦਿਸ਼ਾਵਾਂ ਨੇ। ਪਰ ਗੁਰੂ ਜੀ ਕਹਿੰਦੇ 10 ਦਿਸ਼ਾਵਾਂ ਨੇ, 10 ਦਸੇ ਦਿਸ਼ਾਵਾਂ ਵਿੱਚ ਭੱਜਿਆ ਫਿਰਦਾ। ਭਰਮੇ ਭੂਲਾ ਦਹਿ ਦਿਸ ਧਾਵੈ, ਚਾਰੇ ਪਾਸੇ ਦੌੜਦਾ ਫਿਰਦਾ, ਦਸੀਂ ਪਾਸੇ 10 ਦਿਸ਼ਾ ਮਾਹੇ ਚਾਰ ਕੁੰਟ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਮਨ ਕੇ, ਸਤਿਗੁਰੂ ਜੀ ਕਹਿੰਦੇ ਜਿਹੜੀ ਨਿਮਖ ਮਾਹੇ ਚਾਰ ਕੁੰਟ ਫਿਰੇ ਆਵੇ, ਕਹਿੰਦੇ ਅੱਖ ਦੇ ਫੋਰ ਨਿਮਖ, ਨਿਮਖ ਅੱਖ ਦੇ ਫੋਰ ਨੂੰ ਆਖਦੇ ਨੇ, ਅੱਖ ਦੀ ਫਰਕ ਨੂੰ। ਨਿਮਖ ਮਾਹੇ ਚਾਰ ਕੁੰਟ ਫਿਰੇ ਆਵੇ, ਕਹਿੰਦੇ ਇੰਨਾ ਇੰਨਾ ਚੰਚਲ ਹੋ ਗਿਆ ਮਨ, ਇੰਨਾ ਲੋਕਾਂ ਦਾ ਮਨ ਮੋਬਾਈਲ ਦੇ ਨਾਲ ਤੇ ਬਹੁਤੀ ਹੋ ਗਿਆ, ਕਿਉਂਕਿ ਮੋਬਾਈਲ ਵਿੱਚ ਵੇਖਦਾ ਉਹ ਫਲਾਨੀ ਥਾਂ ਇਹੋ ਜਿਹੀ ਹੈ। ਆ ਬਾਹਰਲਾ ਦੇਸ਼ ਕਿਸੇ ਨੇ ਵੇਖਿਆ ਨਹੀਂ ਸੀ, ਆ ਮੋਬਾਈਲਾਂ ਕਰਕੇ ਬੱਚੇ ਵੇਖ ਵੇਖ ਕੇ ਜਾ ਰਹੇ ਨੇ। ਤੇ ਗੁਰਮੁਖ ਪਿਆਰਿਓ, ਜਿਹੜੀ ਚੀਜ਼ ਹੁਣ ਇੱਕ ਵਾਰੀ ਨਿਗਾਹ ਵਿੱਚ ਦੀ ਲੰਘ ਗਈ, ਵਧੀਆ ਥਾਂ ਹੈ, ਵਧੀਆ ਖਾਣਾ ਹੈ, ਤੇ ਗੁਰਮੁਖ ਪਿਆਰਿਓ ਵਧੀਆ ਦੇਸ਼ ਹੈ, ਵਧੀਆ ਜ਼ਿੰਦਗੀ ਹੈ, ਵਧੀਆ ਗੱਡੀ ਹੈ, ਵਧੀਆ ਕੋਠੀ ਹੈ, ਉਹ ਇੱਕ ਵਾਰੀ ਜਦੋਂ ਮੋਬਾਈਲ ਤੇ ਵੇਖ ਲਈ ਨਾ, ਇਸੇ ਤਰ੍ਹਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਨਿਮਖ ਮਾਹੇ, ਫਿਰ ਇੱਕ ਨਿਮਖ ਦੇ ਵਿੱਚ ਕਹਿੰਦੇ ਉਹ ਚਾਰੇ ਪਾਸੇ ਭੱਜਿਆ ਫਿਰਦਾ। ਇੱਕ ਨਿਮਖ, ਇੱਕ ਫਰਕ, ਅੱਖ ਦੀ ਫਰਕ ਦੇ ਨਾਲ ਕਹਿੰਦੇ ਮਨ ਚਾਰੇ ਦੇਸ਼ਾਂ ਵੱਲ ਭੱਜ ਕੇ ਕਹਿੰਦੇ ਆ ਜਾਂਦਾ। ਚਾਰ ਕੁੰਟ ਫਿਰਿਆ ਵੈ, ਚਾਰੇ ਕੁੰਟਾਂ ਵਿੱਚ ਫਿਰਿਆ ਹੁੰਦਾ ਮਨ ਐਸਾ ਹੈ। ਕਿਉਂ? ਕਿਉਂਕਿ ਅਸੀਂ ਉਹ ਚੀਜ਼ਾਂ ਅੰਦਰ ਵਸਾ ਲਈਆਂ ਜਿਹੜੀਆਂ ਸਾਨੂੰ ਦੁੱਖ ਦੇ ਰਹੀਆਂ ਨੇ। ਅਣਜਾਣਤ ਵਿਖਿਆ ਮਹਿ ਰਚੈ, ਕਹਿੰਦੇ ਅਣਜਾਣ ਹੈ, ਕਹਿੰਦੇ ਜਿਹੜਾ ਇਹ ਵੇਖਿਆ ਜ਼ਹਿਰ ਨਾਲ ਹੀ ਕਹਿੰਦੇ ਰਲਿਆ ਫਿਰਦਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਕਰ ਕਿਰਪਾ ਜਿਸ ਆਪਣੀ ਭਗਤ ਦੇ, ਪਰ ਜਿਹਨੂੰ ਉਹ ਆਪਣੀ ਭਗਤੀ ਵਿੱਚ ਲਾ ਲਵੇ ਨਾ, ਸਮਝ ਲਿਓ ਕਿ ਉਹਨਾਂ ਦੇ ਇਹ ਦੁਨੀਆ ਤੇ ਸਭ ਤੋਂ ਉੱਚੇ ਸੁੱਚੇ ਕਰਮ ਨੇ ਜਿਹੜੇ ਇਹ ਰਾਹ ਤੇ ਲੱਗ ਗਏ। ਕਰ ਕਿਰਪਾ, ਉਹਨਾਂ ਤੇ ਕਿਰਪਾ ਹੋ ਗਈ, ਜਿਸ ਆਪਣੀ ਭਗਤ ਦੇ ਆਪਣੀ ਭਗਤੀ ਦੇ ਦਿੱਤੀ। ਕਹਿੰਦੇ ਨਾਨਕ ਤੇ ਜਨ ਨਾਮ ਮਿਲੇ, ਕਹਿੰਦੇ ਉਹ ਨਾਮ ਦੇ ਵਿੱਚ ਟਿਕ ਗਏ, ਨਾਮ ਉਹਨਾਂ ਦੇ ਅੰਦਰ, ਉਹਨਾਂ ਨੇ ਆਪਣੇ ਅੰਦਰ ਟਿਕਾ ਲਿਆ। ਸੋ ਇਹ ਸੀ ਅੱਜ ਦੀ ਕਥਾ। ਰਹਿੰਦੀਆਂ ਕਥਾਵਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰੋ। ਅਗਲੀ ਪੌੜੀ ਦੀ ਕਥਾ ਕੱਲ੍ਹ ਨੂੰ ਸੁਣਾਈ ਜਾਵੇਗੀ। ਸਾਰੀਆਂ ਸੰਗਤਾਂ ਪਹੁੰਚ ਕਰ ਆਪੋ ਆਪਣੀਆਂ ਹਾਜ਼ਰੀਆਂ ਲਵਾਇਆ ਕਰੋ ਔਰ ਵੱਧ ਤੋਂ ਵੱਧ ਸੰਗਤਾਂ ਹਾਜ਼ਰੀਆਂ ਭਰਿਆ ਕਰੋ। ਕੁਛ ਨਾ ਕੁਛ ਸਤਿਗੁਰੂ ਜੀ ਜ਼ਰੂਰ ਝੋਲੀ ਪਾਉਂਦੇ ਨੇ, ਇੱਥੋਂ ਮਨ ਦਾ ਗਿਆਨ ਪ੍ਰਾਪਤ ਹੁੰਦਾ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਅਸਥਾਨ ਜਾਂ ਤਾਂ ਕਰਕੇ ਬਣਾਏ ਸੀ ਗੁਰਦੁਆਰਾ। ਜੀਵਨ ਸਫਲਾ ਕਰੋ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਤੇ ਛੁੱਟੀ ਨਾਲ। ਵਾਹਿਗੁਰੂ ਜੀ ਕਾ।